ਦੁਨੀਆ ਦੇ ਕਈ ਹੋਰ ਮਹਾਨਗਰਾਂ ਵਾਂਗ ਹਵਾ ਵਿੱਚ ਲਟਕਦੀ ਇਹ ਮੋਨੋ ਰੇਲ ਜਰਮਨੀ ਦੀ ਹੈ। ਜ਼ਮੀਨ ਤੋਂ ਕਾਫੀ ਉੱਪਰ ਇੱਕ ਲਾਈਨ ਤੇ ਚੱਲ ਰਹੀ ਮੋਨੋ ਰੇਲ ਦਾ ਇਹ ਦੂਜਾ ਰੂਪ ਮੁੰਬਈ ਵਿੱਚ ਦੇਖਿਆ ਜਾ ਸਕਦਾ ਹੈ। ਉਸ ਨਗਰ ਵਿੱਚ ਜਿੱਥੇ ਅੱਜ ਤੋਂ ਕਰੀਬ ਇੱਕ ਸੌ ਪੰਜ ਸਾਲ ਪਹਿਲਾਂ ਦੋ ਫਰਵਰੀ ਉੱਨੀ ਸੌ ਚੌਦਾਂ ਨੂੰ ਇੱਕ ਹੋਰ ਮੋਨੋ ਰੇਲ ਸੇਵਾ ਸ਼ੁਰੂ ਕੀਤੀ ਗਈ ਸੀ। ਭਾਵੇਂ ਉਸ ਦਾ ਰੂਪ ਅੱਜ ਦੀ ਮੋਨੋ ਰੇਲ ਵਰਗਾ ਨਹੀਂ ਸੀ। ਇਹ ਦੇਸ਼ ਦੀ ਤੀਜੀ ਮੋਨੋ ਰੇਲ ਸੀ, ਜਦਕਿ ਪਹਿਲੀ ਕੇਰਲਾ ਵਿੱਚ ਮੁਨਾਰ ਲਾਗੇ ਪਿਛਲੀ ਸਦੀ ਦੇ ਆਰੰਭ ਵਿੱਚ ਕੁੰਡਾਲਾ ਵੈਲੀ ਰੇਲਵੇ ਦੇ ਰੂਪ ਵਿੱਚ ਉੱਨੀ ਸੌ ਦੋ ਵਿੱਚ ਸ਼ੁਰੂ ਹੋਈ ਸੀ। ਮੁੱਢਲੇ ਦੌਰ ਦੀ ਮੋਨੋ ਰੇਲ ਵਿੱਚ ਅੱਜ ਵਾਂਗ ਗੱਡੀ ਤਾਂ ਸਿਰਫ਼ ਇੱਕ ਲਾਈਨ ਤੇ ਹੀ ਚੱਲਦੀ ਸੀ, ਪਰ ਸੰਤੁਲਨ ਬਣਾਈ ਰੱਖਣ ਲਈ ਇੱਕ ਪਾਸੇ ਦੇ ਪਹੀਏ ਸੜਕ ਤੇ ਚੱਲਦੇ ਸਨ। ਮੁੰਬਈ ਮੋਨੋਰੇਲ ਤੋਂ ਕਰੀਬ ਸੱਤ ਸਾਲ ਪਹਿਲਾਂ ਪਟਿਆਲਾ ਰਿਆਸਤ ਨੇ ਆਪਣੀ ਮੋਨੋਰੇਲ ਸੇਵਾ ਸ਼ੁਰੂ ਕੀਤੀ ਸੀ। ਪਾਕਿਸਤਾਨੀ ਪੰਜਾਬ ਦੀ ਜੜ੍ਹਾਂਵਾਲਾ ਤਹਿਸੀਲ ਵਿੱਚ ਉੱਘੇ ਇੰਜੀਨੀਅਰ ਸਰ ਗੰਗਾ ਰਾਮ ਵੱਲੋਂ ਗੰਗਾਪੁਰ ਤੋਂ ਬੁਚਿਆਣਾ ਵਿਚਕਾਰ ਤਿੰਨ ਕਿਲੋਮੀਟਰ ਦੀ ਪਟੜੀ ਤੇ ਅਠਾਰਾਂ ਸੌ ਅਠਾਨਵੇਂ ਵਿੱਚ ਸ਼ੁਰੂ ਕੀਤੀ ਗਈ ਇਸ ਘੋੜਾ ਗੱਡੀ ਸੇਵਾ ਨੂੰ ਮੋਨੋਰੇਲ ਤਾਂ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਦੋ ਲਾਈਨਾਂ ਤੇ ਦੌੜਦੀ ਹੈ, ਪਰ ਆਰੰਭਿਕ ਮੋਨੋਰੇਲ ਨੂੰ ਇਸੇ ਤਰ੍ਹਾਂ ਨਾਲ ਖੱਚਰ ਜਾਂ ਬਲਦ ਖਿੱਚਦੇ ਸਨ। ਪਟਿਆਲਾ ਦੀ ਮੋਨੋਰੇਲ ਵਿਸ਼ਵ ਦੀ ਇੱਕੋ ਇੱਕ ਮੋਨੋਰੇਲ ਹੈ ਜੋ ਅੱਜ ਵੀ ਚਾਲੂ ਹਾਲਤ ਵਿੱਚ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੱਜ ਅਸੀਂ ਤੁਹਾਨੂੰ ਇੱਕ ਵਿਲੱਖਣ ਰੇਲ ਸਫ਼ਰ ਉੱਤੇ ਲੈ ਕੇ ਚੱਲਦੇ ਹਾਂ। ਇਹ ਸਫ਼ਰ ਹੈ
ਪਟਿਆਲਾ ਸਟੇਟ ਮੋਨੋਰੇਲ ਟ੍ਰੇਨਵੇਜ਼ ਦਾ।
ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇਗਾ ਕਿ ਪਟਿਆਲਾ ਦੇ ਹੁਕਮਰਾਨ ਮਹਾਰਾਜਾ ਭੁਪਿੰਦਰ ਸਿੰਘ ਨੇ ਉੱਨੀ ਸੌ ਸੱਤ ਦੇ ਵਿੱਚ
ਆਪਣੀ ਸਟੇਟ ਅੰਦਰ
ਮੋਨੋਰੇਲ ਸੇਵਾ ਦੀ ਸ਼ੁਰੂਆਤ ਕੀਤੀ ਸੀ। ਇਹ ਦੋ ਹਿੱਸਿਆਂ ਦੇ ਵਿੱਚ ਸੀ। ਪਹਿਲਾ ਟਰੈਕ ਸਰਹੰਦ ਤੋਂ ਬਸੀ ਤੱਕ ਜਾਂਦਾ ਸੀ। ਇਸ ਦੀ ਲੈਂਥ ਨੌਂ ਪੁਆਇੰਟ ਛੇ ਕਿਲੋਮੀਟਰ ਸੀ, ਜਿਸ ਨੂੰ ਬਾਅਦ ਦੇ ਵਿੱਚ ਮੋਰਿੰਡਾ ਤੱਕ ਵਧਾਇਆ ਗਿਆ ਤੇ ਇਸ ਦੀ ਲੰਬਾਈ ਕਿਲੋਮੀਟਰ ਹੋ ਗਈ।
ਚੌਵੀ
ਤੇ ਦੂਜਾ ਟਰੈਕ ਪਟਿਆਲਾ ਤੋਂ ਸੁਨਾਮ ਤੱਕ ਜਾਂਦਾ ਸੀ। ਇਸ ਟਰੈਕ ਦੀ ਲੰਬਾਈ ਸੀ।
ਛਪੰਜਾ ਕਿਲੋਮੀਟਰ
ਇਸ ਤਰੀਕੇ ਨਾਲ ਕੁੱਲ ਅੱਸੀ ਕਿਲੋਮੀਟਰ ਲੰਬਾਈ ਦਾ ਟਰੈਕ ਪਟਿਆਲਾ ਸਟੇਟ ਦੇ ਵਿੱਚ ਸੀ। ਦਰਅਸਲ ਇੰਪੀਰੀਅਲ ਸਰਵਿਸ ਰੈਜੀਮੈਂਟ ਲਈ ਪਟਿਆਲਾ ਸਟੇਟ ਕੋਲ ਪੰਜ ਸੌ ਸੱਠ ਖੱਚਰ ਸਨ। ਮਹਾਰਾਜਾ ਪਟਿਆਲਾ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਖੱਚਰਾਂ ਤੋਂ ਕੋਈ ਕੰਮ ਲਿਆ ਜਾਵੇ। ਇਹ ਵਿਚਾਰ ਮੋਨੋਰੇਲ ਦੀ ਪਟਿਆਲਾ ਸਟੇਟ ਦੇ ਵਿੱਚ ਸ਼ੁਰੂਆਤ ਦਾ ਕਾਰਨ ਬਣਿਆ। ਮਹਾਰਾਜਾ ਪਟਿਆਲਾ ਨੇ
ਕਰਨਲ ਸੀ ਡਬਲਿਊ ਬਾਉਲਜ਼ ਨੂੰ
ਆਪਣੀ ਸਟੇਟ ਦੇ ਵਿੱਚ ਰੇਲਵੇ ਦਾ ਚੀਫ ਇੰਜੀਨੀਅਰ ਤਾਇਨਾਤ ਕੀਤਾ, ਜਿਸ ਨੇ ਸਭ ਤੋਂ ਪਹਿਲਾਂ ਸਰਹੰਦ ਤੋਂ ਬਸੀ ਤੱਕ ਮੋਨੋਰੇਲ ਵਿਛਾਈ। ਆਓ ਜਾਣਦੇ ਹਾਂ ਪਟਿਆਲਾ ਸਟੇਟ ਮੋਨੋਰੇਲ ਟ੍ਰੇਨਵੇਜ਼ ਦੇ ਬਾਰੇ ਕੁਝ ਹੋਰ ਜਾਣਕਾਰੀ।
ਉੱਨੀ ਸੌ ਸਤਾਈ ਵਿੱਚ ਪਟਿਆਲਾ ਰਿਆਸਤ ਅੰਦਰ ਇਹ ਸੇਵਾ ਹਮੇਸ਼ਾ ਲਈ ਠੱਪ ਕਰ ਦਿੱਤੀ ਗਈ। ਇਸ ਮਗਰੋਂ ਇਸ ਦਾ ਵਜੂਦ ਲਗਭਗ ਖਤਮ ਹੀ ਹੋ ਗਿਆ। ਸ਼ਾਇਦ ਇਹ ਵਿਲੱਖਣ ਰੇਲ ਹਮੇਸ਼ਾ ਲਈ ਇਤਿਹਾਸ ਦੇ ਪੰਨਿਆਂ ਵਿੱਚ ਕਿਤੇ ਦਬ ਜਾਂਦੀ, ਅਗਰ ਇੱਕ ਰੇਲਵੇ ਇਤਿਹਾਸਕਾਰ ਮਾਈਕ ਸੈਤੀਊ ਨੇ ਪੀ ਡਬਲਿਊ ਡੀ ਪਟਿਆਲਾ ਦੇ ਕਬਾੜ ਘਰ ਵਿੱਚ ਇਸ ਦੇ ਚਾਰ ਇੰਜਨ ਅਤੇ ਇਸ ਦੇ ਕੁਝ ਡੱਬਿਆਂ ਨੂੰ ਨਾ ਲੱਭਿਆ ਹੁੰਦਾ। ਇਹਨਾਂ ਵਿੱਚ ਕਰਨਲ ਬੌਲਜ਼ ਦੀ ਇੰਸਪੈਕਸ਼ਨ ਕਾਰ ਵੀ ਸੀ। ਇਸ ਕਾਰ ਨੂੰ ਅਤੇ ਕਬਾੜ ਘਰ ਵਿੱਚੋਂ ਮਿਲੇ ਇੰਜਣ ਨੰਬਰ ਚਾਰ ਨੂੰ ਅੰਮ੍ਰਿਤਸਰ ਦੀ ਰੇਲਵੇ ਵਰਕਸ਼ਾਪ ਵਿੱਚ ਉੱਨੀ ਸੌ ਛਿਹੱਤਰ ਅੰਦਰ ਮੁੜ ਤੋਂ ਚਾਲੂ ਹਾਲਤ ਵਿੱਚ ਲਿਆਂਦਾ ਗਿਆ, ਜੋ ਇਸ ਸਮੇਂ ਨਵੀਂ ਦਿੱਲੀ ਦੇ ਰੇਲ ਮਿਊਜ਼ੀਅਮ ਦੀ ਸ਼ਾਨ ਹਨ। ਕਬਾੜ ਘਰ 'ਚੋਂ ਮਿਲਿਆ ਇੱਕ ਹੋਰ ਇੰਜਣ ਅਤੇ ਇੱਕ ਡੱਬਾ ਅੰਮ੍ਰਿਤਸਰ ਦੀ ਰੇਲਵੇ ਵਰਕਸ਼ਾਪ ਵਿੱਚ ਦੇਖਿਆ ਜਾ ਸਕਦਾ ਹੈ। ਬਾਕੀ ਇੰਜਣ ਕਿੱਥੇ ਅਤੇ ਕਿਸ ਹਾਲਤ ਵਿੱਚ ਹਨ, ਇਹਨਾਂ ਬਾਰੇ ਕੋਈ ਪਤਾ ਨਹੀਂ ਹੈ। ਇਹ ਇੰਜਣ ਜਰਮਨੀ ਦੇ ਨਗਰ ਬਰਲਿਨ ਵਿੱਚ ਪੰਜ ਸੌ ਤੋਂ ਸੱਤ ਸੌ ਪਾਉਂਡ ਦੇ ਕੇ ਬਣਵਾਏ ਗਏ ਸਨ। ਇਹਨਾਂ ਵਿੱਚੋਂ ਕੋਈ ਵੀ ਸਰਹੰਦ ਮੋਰਿੰਡਾ ਲਾਈਨ ਤੇ ਨਹੀਂ ਚੱਲਿਆ, ਕਿਉਂਕਿ ਇੰਜਣ ਭਾਰੇ ਸਨ ਅਤੇ ਇਹ ਪਟੜੀ ਉਹਨਾਂ ਦਾ ਬੋਝ ਸਹਿਣ ਕਰਨ ਤੋਂ ਅਸਮਰੱਥ ਸੀ। ਭਾਰੀ ਟਰੈਕ ਕੇਵਲ ਪਟਿਆਲਾ ਸਟੇਸ਼ਨ ਤੋਂ ਸਿਟੀ ਮੰਡੀ ਤੱਕ ਹੀ ਸੀ ਅਤੇ ਇਹ ਖਿਆਲ ਕੀਤਾ ਜਾਂਦਾ ਹੈ ਕਿ ਇਹਨਾਂ ਦੀ ਵਰਤੋਂ ਸਿਰਫ ਇੱਕ ਕਿਲੋਮੀਟਰ ਦੇ ਟਰੈਕ ਤੇ ਹੀ ਹੋਈ। ਸਰਹੰਦ ਮੋਰਿੰਡਾ ਸੈਕਸ਼ਨ ਦਾ ਰੇਲਵੇ ਟਰੈਕ ਮੁੰਬਈ ਦੀ ਇੱਕ ਫਰਮ ਮਾਰਸ਼ਲੈਂਡ ਅਤੇ ਪ੍ਰਿੰਸ ਤੋਂ ਤਿਆਰ ਕਰਵਾਇਆ ਸੀ
ਤੇ ਇਸ ਚੌਵੀ ਕਿਲੋਮੀਟਰ ਦੇ ਟਰੈਕ ਤੇ ਉਸ ਸਮੇਂ ਸੱਤਰ ਹਜ਼ਾਰ ਰੁਪਏ ਖਰਚ ਆਏ ਸਨ।
ਬੱਸੀ ਅਤੇ ਮੋਰਿੰਡਾ ਵਿਚਕਾਰ ਇੱਕ ਹੋਰ ਰੇਲਵੇ ਸਟੇਸ਼ਨ ਆਲਮਪੁਰ ਵੀ ਸੀ। ਮੋਰਿੰਡੇ ਵਾਲੀ ਲਾਈਨ ਰੋਪੜ ਤੱਕ ਵਧਾਉਣ ਦਾ ਇਰਾਦਾ ਸੀ, ਪਰ ਨੰਗਲ ਲਈ ਨਾਰਥ ਵੈਸਟ ਰੇਲਵੇ ਦੀ ਸਰਹੰਦ ਤੋਂ ਰੋਪੜ ਤੱਕ ਲਾਈਨ ਬਣ ਜਾਣ ਨਾਲ ਇਹ ਵਿਚਾਰ ਤਿਆਗ ਦਿੱਤਾ ਗਿਆ। ਇਸ ਦਾ ਦੂਜਾ ਕਾਰਨ ਆਟੋਮੋਬਾਈਲ ਇੰਡਸਟਰੀ ਦਾ ਉਭਾਰ ਸੀ।
ਇਸ ਲਈ ਇਹ ਸੇਵਾ ਇੱਕ ਅਕਤੂਬਰ ਉੱਨੀ ਸੌ ਸਤਾਈ ਤੋਂ ਹਮੇਸ਼ਾ ਲਈ ਬੰਦ ਕਰ ਦਿੱਤੀ ਗਈ।
ਸ਼ੁਰੂ ਵਿੱਚ ਇਹ ਰੇਲ ਸੇਵਾ ਘਾਟੇ ਵਿੱਚ ਨਹੀਂ ਸੀ। ਉੱਨੀ ਸੌ ਅੱਠ ਵਿੱਚ ਕਰਨਲ ਬੌਲਜ਼ ਦੇ ਇੱਕ ਯਾਦ ਪੱਤਰ ਮੁਤਾਬਕ ਇੱਕ ਮਹੀਨੇ ਵਿੱਚ ਵੀਹ ਹਜ਼ਾਰ ਲੋਕਾਂ ਨੇ ਇਸ ਤੇ ਸਫ਼ਰ ਕੀਤਾ। ਉਸ ਸਮੇਂ ਸਰਹੰਦ ਤੋਂ ਮੋਰਿੰਡਾ ਤੱਕ ਦਾ ਕਿਰਾਇਆ ਡੇਢ ਆਨਾ ਸੀ ਅਤੇ ਕਰੀਬ ਸੈਂਤੀ ਕਿਲੋ ਭਾਰ ਦੀ ਢੁਆਈ ਇੱਕ ਆਨਾ ਰੱਖੀ ਗਈ ਸੀ। ਇਸ ਇਲਾਕੇ ਨੂੰ ਵੀਟ ਬਾਊਲ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਪਰ ਇਸ ਦੀ ਢੋਆ ਢੁਆਈ ਤੋਂ ਕਿੰਨੀ ਕਮਾਈ ਹੋਈ, ਇਸ ਦਾ ਕੋਈ ਜ਼ਿਕਰ ਨਹੀਂ। ਭਾਵੇਂ ਕਿ ਪਟਿਆਲਾ ਦੀ ਮੋਨੋ ਰੇਲ ਸੇਵਾ ਨੂੰ ਖੱਚਰਾਂ ਤੇ ਬਲਦਾਂ ਨਾਲ ਚਲਾਇਆ ਜਾਂਦਾ ਸੀ, ਪਰ ਇੰਜਣਾਂ ਦੀ ਕੁੱਲ ਗਿਣਤੀ ਕਿੰਨੀ ਸੀ, ਇਸ ਬਾਰੇ ਕੋਈ ਸਪਸ਼ਟ ਨਹੀਂ। ਅੰਦਾਜ਼ਾ ਅੱਠ ਦਾ ਲਾਇਆ ਜਾਂਦਾ ਹੈ, ਜਿਨ੍ਹਾਂ ਵਿੱਚੋਂ ਚਾਰ ਜਰਮਨੀ ਵਿੱਚ, ਦੋ ਬਰਤਾਨੀਆ ਵਿੱਚ ਤਿਆਰ ਕੀਤੇ ਗਏ ਸਨ ਤੇ ਦੋ ਆਟੋ ਇੰਜਣ ਸਨ। ਅੱਜ ਨਾ ਹੀ ਸਰਹੰਦ ਮੋਰਿੰਡਾ ਇਲਾਕੇ ਵਿੱਚ ਅਤੇ ਨਾ ਹੀ ਪਟਿਆਲਾ ਸੁਨਾਮ ਇਲਾਕੇ ਵਿੱਚ ਇਸ ਮੋਨੋ ਰੇਲ ਸੇਵਾ ਦਾ ਕੋਈ ਚਿੰਨ੍ਹ ਮੌਜੂਦ ਹੈ।
ਉਸ ਸਮੇਂ ਦੇ ਸਰਕਾਰੀ ਰਿਕਾਰਡ ਵਿੱਚ ਵੀ ਇਸ ਦਾ ਮਾਮੂਲੀ ਜਿਹਾ ਜ਼ਿਕਰ ਸਿਰਫ ਉੱਨੀ ਸੌ ਅੱਠ ਦੇ ਇੰਪੀਰੀਅਲ ਗਜ਼ਟੀਅਰ ਆਫ ਇੰਡੀਆ ਵਿੱਚ ਹੀ ਮਿਲਦਾ ਹੈ। ਇਸ ਦੇ ਬੰਦ ਹੋਣ ਤੋਂ ਪੈਂਤੀ ਸਾਲ ਦੇ ਅਰਸੇ ਅੰਦਰ ਹੀ ਰੇਲ ਇਤਿਹਾਸਕਾਰ ਮੈਕ ਸੈਤਿਊ ਦੇ ਪਟਿਆਲਾ ਦੌਰੇ ਤੱਕ ਯਾਰਡ 'ਚ ਕਬਾੜ ਦੇ ਰੂਪ 'ਚ ਪਏ ਚਿੰਨ੍ਹਾਂ ਤੋਂ ਇਲਾਵਾ ਸਮਾਂ ਸਭ ਨਿਸ਼ਾਨੀਆਂ ਨੂੰ ਖਤਮ ਕਰ ਚੁੱਕਾ ਸੀ। ਇਸ ਗੌਰਵਮਈ ਵਿਕਾਸ ਦੀ ਕਹਾਣੀ ਨੂੰ ਤਰੋ-ਤਾਜ਼ਾ ਰੱਖਣ ਲਈ ਜ਼ਰੂਰੀ ਹੈ ਕਿ ਪਟਿਆਲਾ ਤੇ ਸਰਹੰਦ ਦੇ ਰੇਲਵੇ ਸਟੇਸ਼ਨਾਂ ਤੇ ਇਸ ਦੇ ਯਾਦ ਚਿੰਨ੍ਹ ਜ਼ਰੂਰ ਸਥਾਪਿਤ ਕੀਤੇ ਜਾਣ।